ਚੌਦਾਂ ਸਾਲ ਦੇ ਬੱਚੇ ਨੇ ਸਕਿੰਟਾਂ ਵਿੱਚ ਕੀਤਾ ਡੇਢ ਕਰੋੜ ਚੋਰੀ, ਵਿਆਹ ਵਿੱਚ ਮੱਚੀ ਹਾਹਾਕਾਰ। ਅਕਸਰ ਹੀ ਬੱਚਿਆਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਏ, ਕਿਉਂਕਿ ਉਹਨਾਂ ਨੂੰ ਜ਼ਿਆਦਾ ਕੁਝ ਨਹੀਂ ਪਤਾ ਹੁੰਦਾ ਅਤੇ ਲਾਲਚ ਦੇ ਕੇ ਕੁਝ ਵੀ ਕਰਵਾਇਆ ਜਾ ਸਕਦਾ ਏ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਵਿਆਹ ਹੋ ਰਿਹਾ ਹੈ ਅਤੇ ਮੁੰਡਾ ਕੁੜੀ ਦਾ ਪਰਿਵਾਰ ਸ਼ਗਨ ਕਰ ਰਿਹਾ ਏ ਅਤੇ ਉਹਨਾਂ ਦਾ ਸਾਰਾ ਹੀ ਕੀਮਤੀ ਸਮਾਨ, ਜਿਵੇਂ ਕਿ ਪੈਸੇ ਅਤੇ ਗਹਿਣੇ, ਸਾਈਡ ਤੇ ਰੱਖੇ ਹੋਏ ਨੇ, ਤਾਂ ਕਿ ਜਦੋਂ ਲੋੜ ਪਵੇ ਤਾਂ ਇੱਥੋਂ ਚੱਕ ਕੇ ਸ਼ਗਨ ਕੀਤਾ ਜਾ ਸਕੇ। ਪਰ ਇਸ ਵਿਆਹ ਵਿੱਚ ਇੱਕ ਚੌਦਾਂ ਸਾਲ ਦਾ ਬੱਚਾ ਆਉਂਦਾ ਹੈ, ਜੋ ਕਿ ਤੁਹਾਨੂੰ ਵੀਡੀਓ ਵਿੱਚ ਦਿਖਾਈ ਦੇ ਰਿਹਾ ਏ, ਅਤੇ ਸਾਰੇ ਪਾਸੇ ਦੇਖਣ ਲੱਗ ਜਾਂਦਾ ਏ। ਜਦੋਂ ਉਸ ਨੂੰ ਯਕੀਨ ਹੋ ਜਾਂਦਾ ਏ ਕਿ ਉਸ ਨੂੰ ਕੋਈ ਨਹੀਂ ਦੇਖ ਰਿਹਾ, ਤਾਂ ਉਹ ਸਾਈਡ ਤੇ ਰੱਖੇ ਹੋਏ ਪੈਸਿਆਂ ਅਤੇ ਗਹਿਣਿਆਂ ਵਾਲਾ ਬੈਗ ਚੱਕ ਕੇ ਫਰਾਰ ਹੋ ਜਾਂਦਾ ਏ ਅਤੇ ਸਕਿੰਟਾਂ ਵਿੱਚ ਹੀ ਡੇਢ ਕਰੋੜ ਚੋਰੀ ਕਰਕੇ ਲੈ ਜਾਂਦਾ ਏ। ਪਰਿਵਾਰ ਨੂੰ ਇਸ ਚੋਰੀ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਗਹਿਣੇ ਅਤੇ ਪੈਸੇ ਪਾਉਣ ਦਾ ਟਾਈਮ ਆਉਂਦਾ ਏ ਅਤੇ ਬੈਗ ਉੱਥੇ ਹੁੰਦਾ ਹੀ ਨਹੀਂ, ਜਿਸ ਤੋਂ ਬਾਅਦ ਸਾਰੇ ਹੀ ਪਰਿਵਾਰ ਵਿੱਚ ਹਾਹਾਕਾਰ ਮਚ ਜਾਂਦੀ ਹੈ। ਇਸ ਘਟਨਾ ਦਾ ਪੈਲਸ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚੋਂ ਪਤਾ ਲੱਗਦਾ ਏ। ਇਹ ਸਾਰੀ ਘਟਨਾ ਜੈਪੁਰ ਦੇ ਹਯਾਤ ਹੋਟਲ ਦੀ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।